ਆਪਾਂ ਦੇਖਦੇ ਹਾਂ ਕਿ ਜੋ ਬੰਦਾ ਕੋਈ ਕੰਮ ਕਰਦਾ ਹੈ, ਉਹ ਕਰਦਾ ਰਹਿੰਦਾ ਤਾਂ ਉਸ ਵਿੱਚ ਉਹ ਐਕਸਪਰਟ ਹੋ ਜਾਂਦਾ ਹੈ। ਉਹ ਭਾਵੇਂ ਇੱਕ ਪ੍ਰਾਈਵੇਟ ਕੰਮ ਹੋਵੇ ਜਾਂ ਉਹ ਕੋਈ ਸਰਕਾਰੀ ਨੌਕਰੀ ਹੋਵੇ, ਜੋ ਬੰਦਾ, ਜੋ ਇਨਸਾਨ ਜੋ ਕੰਮ ਕਰਦਾ ਰਹਿੰਦਾ ਹੈ, ਉਸ ਕੰਮ ਨੂੰ ਉਹ ਪਰਫੈਕਟ ਤਰੀਕੇ ਨਾਲ ਦੂਸਰਿਆਂ ਨਾਲੋਂ ਪਰਫੈਕਟ ਤਰੀਕੇ ਨਾਲ ਉਸ ਨੂੰ ਕਰਦਾ ਗਾ। ਜਿਵੇਂ ਆਪਾਂ ਐਗਜ਼ਾਮਪਲ ਲਾ ਲਈਏ, ਜੇ ਬਿਜਲੀ ਚੋਰੀ ਦੀ ਗੱਲ ਕਰੀਏ ਤਾਂ ਜੋ ਬਿਜਲੀ ਮਹਿਕਮੇ ਦੇ ਵਿੱਚ ਕੰਮ ਕਰਦੇ ਨੇ, ਉਹ ਇਸ ਕੰਮ ਨੂੰ, ਬਿਜਲੀ ਚੋਰੀ ਨੂੰ ਅੰਜਾਮ ਦੂਸਰੇ ਲੋਕਾਂ ਨਾਲੋਂ ਜ਼ਿਆਦਾ ਵਧੀਆ ਤਰੀਕੇ ਨਾਲ ਦੇ ਸਕਦੇ ਨੇ। ਉਸੇ ਤਰ੍ਹਾਂ ਜੋ ਕ੍ਰਾਈਮ ਹੈ, ਕ੍ਰਾਈਮ ਪੁਲਿਸ ਵਾਲੇ ਆਮ ਇਨਸਾਨ ਨਾਲੋਂ ਜ਼ਿਆਦਾ ਵਧੀਆ ਤਰੀਕੇ ਨਾਲ ਕ੍ਰਾਈਮ ਨੂੰ ਅੰਜਾਮ ਦੇ ਸਕਦੇ ਨੇ, ਕਿਉਂਕਿ ਉਹਨਾਂ ਦਾ ਰੋਜ਼ਾਨਾ ਦਾ ਕੰਮ ਹੈ। ਉਹਨਾਂ ਨੂੰ ਜੋ ਵੀਕ ਪੁਆਇੰਟ ਹੁੰਦੇ ਆ, ਉਹ ਸਭ ਪਤਾ ਹੁੰਦੇ ਨੇ। ਇਸ ਕਾਰਨ ਫਿਰ ਜੇ ਕੋਈ ਪੁਲਿਸ ਵਾਲਾ ਕ੍ਰਾਈਮ ਕਰਦਾ ਹੈ, ਉਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਕਰਦਾ ਹੈ। ਜਾਣੀ ਜੋ ਬੰਦਾ ਜਿਹੜਾ ਕੰਮ ਕਰਦਾ ਹੈ, ਉਹ ਉਸ ਵਿੱਚ ਪਰਫੈਕਟ ਹੋ ਜਾਂਦਾ ਹੈ ਤੇ ਦੂਸਰੇ ਆਮ ਇਨਸਾਨ ਨਾਲੋਂ ਉਸ ਕੰਮ ਨੂੰ, ਭਾਵੇਂ ਉਹ ਸਹੀ ਹੈ ਭਾਵੇਂ ਉਹ ਗਲਤ ਹੈ, ਉਸ ਕੰਮ ਨੂੰ ਜ਼ਿਆਦਾ ਵਧੀਆ ਢੰਗ ਨਾਲ ਅੰਜਾਮ ਦੇ ਸਕਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਨਹਿਰ ਦੇ ਵਿੱਚ ਕਾਰ ਡਿੱਗਦੀ ਹੈ। ਕਾਰ ਦੇ ਵਿੱਚ ਪਿਓ ਤੇ ਧੀ ਸਵਾਰ ਹੁੰਦੇ ਨੇ। ਧੀ ਦੀ ਮੌਤ ਹੋ ਜਾਂਦੀ ਹੈ, ਪਿਓ ਬਚ ਜਾਂਦਾ ਹੈ। ਪਰ ਇਸ ਘਟਨਾ ਦੇ ਉੱਤੋਂ ਜਦੋਂ ਪਰਦਾ ਉੱਠਦਾ ਹੈ, ਇਸ ਘਟਨਾ ਦੀ ਸੱਚਾਈ ਜਦੋਂ ਲੋਕਾਂ ਦੇ ਸਾਹਮਣੇ ਆਉਂਦੀ ਹੈ, ਤਾਂ ਉਹ ਸੱਚਾਈ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਪਠਾਨਕੋਟ, ਇਸ ਦਾ ਪਿੰਡ ਜਸਵਾਲੀ, ਇਸ ਪਿੰਡ ਦੇ ਨਜ਼ਦੀਕ ਨਹਿਰ UBDC ਨਹਿਰ ਹੈ। ਉਸ ਨਹਿਰ ਦੇ ਵਿੱਚ ਇੱਕ ਕਾਰ ਡਿੱਗ ਪੈਂਦੀ ਹੈ। 28 ਨਵੰਬਰ 2024 ਦੇ ਤਕਰੀਬਨ ਸਵੇਰ ਦੇ 9:30 10 ਵਜੇ ਦੀ ਗੱਲ ਹੁੰਦੀ ਹੈ। ਇਸ ਕਾਰ ਵਿੱਚ ਪਿਓ ਧੀ ਸਵਾਰ ਹੁੰਦੇ ਆ। ਧੀ ਦਾ ਨਾਂ ਹਰਮਨਪ੍ਰੀਤ ਕੌਰ ਹੁੰਦਾ ਹੈ, ਜਿਸ ਦੀ ਉਮਰ ਲਗਭਗ 18 ਸਾਲ ਹੁੰਦੀ ਹੈ, ਤੇ ਜੋ ਪਿਤਾ ਹੁੰਦਾ ਹੈ, ਪਿਤਾ ਦਾ ਨਾਂ ਜਰਮਨਜੀਤ ਹੁੰਦਾ ਹੈ। ਗੱਡੀ ਨਹਿਰ ਦੇ ਵਿੱਚ ਡਿੱਗਦੀ ਹੈ ਤੇ ਜੋ ਪਿਤਾ ਹੁੰਦਾ ਉਹ ਬਚ ਜਾਂਦਾ, ਪਰ ਜੋ ਧੀ ਹੁੰਦੀ ਹੈ ਉਸ ਦੀ ਮੌਤ ਹੋ ਜਾਂਦੀ ਹੈ। ਜਦੋਂ ਉਸ ਦੀ ਮੌਤ ਹੁੰਦੀ ਹੈ ਤਾਂ ਜੋ ਪਿਤਾ ਹੁੰਦਾ ਹੈ ਉਹ ਉੱਚੀ ਉੱਚੀ ਰੌਲਾ ਪਾਉਂਦਾ ਹੈ, ਆਵਾਜ਼ਾਂ ਮਾਰਦਾ, ਤਾਂ ਪਿਤਾ ਦੀ ਆਵਾਜ਼ ਸੁਣ ਕੇ ਲੋਕਾਂ ਦਾ ਇਕੱਠ ਹੋ ਜਾਂਦਾ ਹੈ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ, ਪੁਲਿਸ ਮੌਕੇ ਤੇ ਆਉਂਦੀ ਆ ਪਿੰਡ ਵਾਲਿਆਂ ਦੀ ਸਹਾਇਤਾ ਦੇ ਨਾਲ, ਤੇ ਪੁਲਿਸ ਦੀ ਸਹਾਇਤਾ ਦੇ ਨਾਲ ਉਸ ਕਾਰ ਨੂੰ ਨਹਿਰ ਦੇ ਵਿੱਚੋਂ ਕੱਢਿਆ ਜਾਂਦਾ ਹੈ, ਪਰ ਬਹੁਤ ਦੇਰ ਹੋ ਚੁੱਕੀ ਸੀ। ਇਸ ਕਾਰ ਵਿੱਚ ਸਵਾਰ ਹਰਮਨਪ੍ਰੀਤ ਕੌਰ ਦੀ ਮੌਤ ਹੋ ਗਈ ਸੀ। ਜੋ ਜਰਮਨਜੀਤ ਸੀ, ਉਸ ਦੀ ਵੀ ਹਾਲਤ ਸਹੀ ਨਹੀਂ ਸੀ, ਉਸ ਨੂੰ ਵੀ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ। ਪੁਲਿਸ ਮੌਕੇ ਤੇ ਆਉਂਦੀ ਹੈ, ਮੌਕੇ ਤੇ ਜਾਂਚ ਪੜਤਾਲ ਕਰਦੀ ਹੈ, ਕਾਰਨ ਦੇਖਦੀ ਹੈ ਕਿ ਕਿਵੇਂ ਜੋ ਇਹ ਗੱਡੀ ਸੀ ਉਹ ਨਹਿਰ ਦੇ ਵਿੱਚ ਡਿੱਗੀ। ਉਸ ਸਮੇਂ ਤਾਂ ਜਰਮਨਜੀਤ ਸਿੰਘ ਕੁਝ ਦੱਸਣ ਦੀ ਹਾਲਤ ਵਿੱਚ ਨਹੀਂ ਸੀ, ਪਰ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ। ਹਸਪਤਾਲ ਲਿਜਾ ਕੇ ਜਦੋਂ ਉਹ ਸਹੀ ਹੋ ਜਾਂਦਾ ਹੈ ਤਾਂ ਪੁਲਿਸ ਉਸ ਤੋਂ ਪੁੱਛਗਿੱਛ ਕਰਦੀ ਹੈ, ਉਸ ਤੇ ਬਿਆਨ ਲੈਂਦੀ ਹੈ ਕਿ ਆਖਰ ਕੀ ਹੋਇਆ। ਤਾਂ ਉਸ ਨੇ ਦੱਸਿਆ ਕਿ ਮੈਂ ਤੇ ਮੇਰੀ ਧੀ ਗੁਰਦੁਆਰਾ ਬਾਠ ਸਾਹਿਬ ਦੇ ਵਿੱਚੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ। ਜੋ ਜਰਮਨਜੀਤ ਸੀ, ਇਹ ਗੁਰਦਾਸਪੁਰ ਜ਼ਿਲ੍ਹੇ ਦੇ ਬਟਾਲਾ ਦਾ ਰਹਿਣ ਵਾਲਾ ਸੀ ਤੇ ਪਠਾਨਕੋਟ ਵਿੱਚ ਜੋ ਹਰਮਨਪ੍ਰੀਤ ਕੌਰ ਸੀ, ਉਸ ਦੀ ਮਾਸੀ ਰਹਿੰਦੀ ਸੀ। ਹਰਮਨਪ੍ਰੀਤ ਕੌਰ ਆਈਲੈਟਸ ਕਰਦੀ ਸੀ ਤੇ ਉਸ ਨੇ ਦੱਸਿਆ ਕਿ ਅਸੀਂ ਗੱਡੀ ਦੇ ਵਿੱਚ ਆ ਰਹੇ ਸੀ, ਆਉਂਦੇ ਆਉਂਦੇ ਗੱਡੀ ਬੇਕਾਬੂ ਹੋ ਗਈ ਤੇ UBDC ਨਹਿਰ ਦੇ ਵਿੱਚ ਜਾ ਕੇ ਡਿੱਗ ਪਈ। ਇਹ ਬਿਆਨ ਜੋ ਪੁਲਿਸ ਹੁੰਦੀ, ਜਰਮਨਜੀਤ ਦੇ ਬਿਆਨਾਂ ਨੂੰ ਕਲਮਬੰਦ ਕਰਦੇ ਆ। ਪਰ ਜਦੋਂ ਪੁਲਿਸ ਘਟਨਾਕ੍ਰਮ ਦੀ ਜਾਂਚ ਕਰ ਰਹੀ ਸੀ ਤਾਂ ਪੁਲਿਸ ਨੂੰ ਇਹ ਜੋ ਮਾਮਲਾ ਸੀ ਉਹ ਸ਼ੱਕੀ ਲੱਗਿਆ ਤੇ ਪੁਲਿਸ ਨੇ ਆਸੇ-ਪਾਸੇ ਜੋ ਲੋਕ ਸੀ ਉਹਨਾਂ ਤੋਂ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਕਿ ਕਿਸੇ ਨੇ ਇਸ ਹਾਦਸੇ ਨੂੰ ਹੁੰਦਾ ਦੇਖਿਆ ਹੋਵੇ। ਤਾਂ ਪੁਲਿਸ ਨੂੰ ਇੱਕ ਪਸ਼ੂ ਚਾਰਨ ਵਾਲੀ ਔਰਤ ਮਿਲਦੀ ਹੈ, ਤਾਂ ਉਹ ਦੱਸਦੀ ਹੈ ਕਿ ਹਾਂ, ਮੈਂ ਇਸ ਹਾਦਸੇ ਨੂੰ ਹੁੰਦਾ ਹੋਇਆ ਦੇਖਿਆ ਸੀ। ਜੋ ਇਹ ਬੰਦਾ ਸੀ, ਇਸ ਦੀ ਜੋ ਬੇਟੀ ਸੀ ਉਹ ਡੁੱਬ ਰਹੀ ਸੀ, ਉਹ ਆਵਾਜ਼ਾਂ ਮਾਰ ਰਹੀ ਸੀ ਕਿ ਮੈਨੂੰ ਬਚਾਓ, ਪਰ ਇਹ ਜੋ ਬੰਦਾ ਸੀ ਇਸ ਨੇ ਉਸ ਨੂੰ ਬਚਾਉਣ ਦੀ ਬਿਲਕੁਲ ਵੀ ਕੋਸ਼ਿਸ਼ ਨਹੀਂ ਕੀਤੀ। ਇਹ ਇੱਕ ਤਮਾਸ਼ਬੀਨ ਬਣ ਕੇ ਆਪਣੀ ਬੇਟੀ ਨੂੰ ਡੁੱਬਦੀ ਨੂੰ ਦੇਖਦਾ ਰਿਹਾ। ਜਦੋਂ ਇਹ ਗੱਲ ਹੁਣ ਪੁਲਿਸ ਨੂੰ ਪਤਾ ਲੱਗਦੀ ਹੈ ਤਾਂ ਪੁਲਿਸ ਜਰਮਨਜੀਤ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਹੁਣ ਜਦੋਂ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਜੋ ਗੱਡੀ ਨਹਿਰ ਦੇ ਵਿੱਚ ਡਿੱਗੀ ਹੈ, ਇਹ ਗੱਡੀ ਕਿਸੇ ਹਾਦਸੇ ਦਾ ਸ਼ਿਕਾਰ ਨਹੀਂ ਹੋਈ, ਸਗੋਂ ਜਾਣ ਬੁੱਝ ਕੇ ਹੀ ਜਰਮਨਜੀਤ ਸਿੰਘ ਨੇ ਇਹ ਗੱਡੀ ਨੂੰ ਨਹਿਰ ਦੇ ਵਿੱਚ ਸੁੱਟਿਆ। ਤੇ ਜੋ ਜਰਮਨਜੀਤ ਸਿੰਘ ਆ, ਇਹ Punjab police ਦੇ ਵਿੱਚ ASI ਆ, ਜੋ ਬਟਾਲੇ ਦੇ ਵਿੱਚ ਤੈਨਾਤ ਆ। ਹੁਣ ਇਹ ਸਾਰੀ ਘਟਨਾ ਤੋਂ ਪਰਦਾ ਉੱਠ ਚੁੱਕਿਆ ਸੀ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜਰਮਨਜੀਤ ਦਾ ਕਿਸੇ ਗੱਲ ਨੂੰ ਲੈ ਕੇ ਉਸ ਦੀ ਬੇਟੀ, ਜੋ ਕਿ ਪਠਾਨਕੋਟ ਦੇ ਵਿੱਚ ਆਪਣੀ ਮਾਸੀ ਦੇ ਘਰ ਰਹਿੰਦੀ ਸੀ, ਰਸਤੇ ਦੇ ਵਿੱਚ ਆਉਂਦੇ ਆਉਂਦੇ ਉਸ ਨਾਲ ਉਸ ਦੀ ਬਹਿਸ ਹੋ ਗਈ। ਬਹਿਸ ਭਿਆਨਕ ਰੂਪ ਧਾਰਨ ਕਰ ਲੈਂਦੀ ਹੈ ਤੇ ਉਸ ਤੋਂ ਬਾਅਦ ਜੋ ਜਰਮਨਜੀਤ ਹੁੰਦਾ ਹੈ, ਉਹ ਗੱਡੀ ਨੂੰ ਨਹਿਰ ਦੇ ਵਿੱਚ ਸੁੱਟ ਦਿੰਦਾ ਹੈ ਤੇ ਖੁਦ ਗੱਡੀ ਚੋਂ ਬਾਹਰ ਨਿਕਲ ਆਉਂਦਾ ਹੈ ਤੇ ਇਹ ਡਰਾਮਾ ਕਰਦਾ ਹੈ ਕਿ ਗੱਡੀ ਬੇਕਾਬੂ ਹੋਣ ਦੇ ਕਾਰਨ ਨਹਿਰ ਦੇ ਵਿੱਚ ਡਿੱਗ ਪਈ, ਉਹ ਬਚ ਗਿਆ, ਪਰ ਜੋ ਉਸ ਦੀ ਧੀ ਸੀ ਉਹ ਸ਼ੀਸ਼ਾ ਨਾ ਖੁੱਲਣ ਕਾਰਨ ਉਹ ਗੱਡੀ ਦੇ ਵਿੱਚੋਂ ਨਿਕਲ ਨਹੀਂ ਸਕੀ ਤੇ ਉਸ ਦੀ ਮੌਤ ਹੋ ਗਈ। ਪੁਲਿਸ ਜਰਮਨਜੀਤ ਸਿੰਘ ਨੂੰ ਗ੍ਰਿਫਤਾਰ ਕਰਦੀ ਹੈ, ਉਸ ਉੱਤੇ ਕੇਸ ਦਰਜ ਕਰਦੀ ਹੈ ਤੇ ਉਸ ਨੂੰ ਜੇਲ੍ਹ ਭੇਜ ਦਿੰਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਜਰਮਨਜੀਤ ਸਿੰਘ Punjab ਪੁਲਿਸ ਦੇ ਵਿੱਚ ASI ਸੀ ਤੇ ਉਸ ਨੇ ਇਸ ਘਟਨਾ ਨੂੰ ਬੜੇ ਸ਼ਾਤਰਾਨਾ ਤਰੀਕੇ ਦੇ ਨਾਲ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਕਿ ਇਹ ਕਤਲ ਨੂੰ ਦੁਰਘਟਨਾ ਬਣਾ ਦਿੱਤਾ ਜਾਵੇ ਤਾਂ ਜੋ ਕਿਸੇ ਨੂੰ ਪਤਾ ਨਾ ਲੱਗੇ ਕਿ ਇਹ ਘਟਨਾ ਸੀ ਜਾਂ ਇਹ ਕਤਲ ਸੀ। ਪਰ ਜਰਮਨਜੀਤ ਨੇ ਤਾਂ ਪੁਲਿਸ ਵਿੱਚ ਹੋਣ ਕਾਰਨ ਬੜੇ ਚੰਗੇ ਤਰੀਕੇ ਨਾਲ ਇਸ ਪਲਾਨ ਨੂੰ ਬਣਾਇਆ ਸੀ, ਪਰ ਜੋ ਉਹ ਪਸ਼ੂ ਚਰਾਉਣ ਵਾਲੀ ਔਰਤ ਸੀ ਉਹ ਇਹ ਸਾਰਾ ਕੁਝ ਦੇਖ ਰਹੀ ਸੀ ਤੇ ਉਸ ਨੇ ਜਦੋਂ ਇਸ ਬਾਰੇ ਜੋ ਜਾਂਚ ਕਰਨ ਵਾਲੀ ਪੁਲਿਸ ਸੀ ਉਸ ਨੂੰ ਦੱਸਿਆ ਤਾਂ ਉਹਨਾਂ ਦਾ ਸ਼ੱਕ ਜੋ ਸੀ ਉਹ ਜਰਮਨਜੀਤ ਤੇ ਗਿਆ। ਉਸ ਤੋਂ ਬਾਅਦ ਹੋਰ ਉਹਨਾਂ ਨੇ ਸਬੂਤ ਇਕੱਠੇ ਕੀਤੇ ਤੇ ਪੁੱਛਗਿੱਛ ਕੀਤੀ, ਜਿਸ ਤੋਂ ਪੁਲਿਸ ਨੂੰ ਪਤਾ ਲੱਗਿਆ ਕਿ ਇਹ ਹਾਦਸਾ ਨਹੀਂ, ਸਗੋਂ ਜਰਮਨਜੀਤ ਸਿੰਘ ਜੋ ਕਿ ਬਟਾਲਾ ਦੇ ਵਿੱਚ ASI ਹੈ, ਉਸ ਨੇ ਜਾਣ ਬੁੱਝ ਕੇ ਹੀ ਗੱਡੀ ਨਹਿਰ ਦੇ ਵਿੱਚ ਸੁੱਟੀ ਹੈ ਤੇ ਆਪਣੀ ਧੀ ਦਾ ਕਤਲ ਕੀਤਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।